ਇੱਕ ਹਰੀ ਚੰਦ ਰਾਜਾ ਸੀ। ਹਰੀ ਚੰਦ ਰਾਜੇ ਨੂੰ ਸੁੱਤੇ ਪਏ ਨੂੰ ਸੁਪਨੇ ਵਿੱਚ ਕਲਯੁਗ ਮਿਲਿਆ।
ਹੂੰ।
ਜਿਹੜਾ ਹਰੀ ਚੰਦ ਰਾਜਾ ਸੀ, ਝੂਠ ਨਹੀਂ ਮਾਰਦਾ ਸੀ, ਸੱਚ ਬੋਲਦਾ ਸੀ।
ਹੂੰ।
ਉਸ ਨੂੰ ਕਲਯੁਗ ਕਹਿਣ ਲੱਗਾ ਵੀ ਹੇ ਰਾਜਨ,
ਹੂੰ। ਹੂੰ।
ਕਿ ਮੈਂ ਇਹ ਗੱਲ ਸੁਣਦਾ ਵੀ ਤੂੰ ਝੂਠ ਨਹੀਂ ਮਾਰਦਾ, ਸੱਚ ਬੋਲਦਾ।
ਹੂੰ।
ਉਹ ਕਹਿੰਦਾ ਜੀ ਹਾਂ।
ਅੱਛਾ ਜੀ।
ਕਹਿੰਦਾ ਇਉਂ ਕਰ ਵੀ ਇੱਕ ਵਾਰੀ ਜਦੋਂ ਸੁਬਾਹ ਮੰਜੀ ਤੋਂ ਉੱਠਦਾ ਤੇ ਜੁੱਤੀ 'ਚ ਪੈਰ ਪਾਉਣਾ ਹੈ, ਉਦੋਂ ਇੱਕ ਵਾਰੀ ਮੇਰਾ ਨਾਂ ਲੈ ਦਿਆ ਕਰ ਵੀ ਹੇ ਕਲਯੁਗਾ ਤੇਰਾ ਆਸਰਾ।
ਹੂੰ। ਅੱਛਾ ਜੀ। ਹਾਂ। ਅੱਛਾ।
ਉਹ ਕਹਿੰਦਾ ਵੀ ਇਹ ਤਾਂ ਫਿਰ ਪਿੱਛੇ ਰਿਹਾ ਹੀ ਕੁਛ ਨਹੀਂ, ਵੀ ਮੈਂ ਤੇਰਾ ਨਾਂ ਨਹੀਂ ਲੈਣਾ।
ਹਾਂ। ਹਾਂ।
ਉਹਨੇ ਬਹੁਤ ਉਹਨੂੰ ਕਿਹਾ, ਰਾਜਾ ਨਾ ਮੰਨਿਆ।
ਹੂੰ। ਠੀਕ ਹੈ ਜੀ।
ਕਹਿੰਦਾ ਚੰਗਾ ਰਾਜਨ, ਕਿਸੇ ਦਿਨ ਤੇਰੇ ਬਿਸਤਰੇ ਵੀ ਗੋਲ ਕਰ ਦੂੰ।
ਹੂੰ। ਅੱਛਾ।
ਇੱਕ ਦਿਨ ਕੀ ਹੋਇਆ, ਹਰੀ ਚੰਦ ਰਾਜੇ ਦਾ ਦਰਬਾਰ ਲੱਗਾ।
ਹੂੰ।
ਜਦੋਂ ਦਰਬਾਰ ਲੱਗਾ ਤੇ ਕਲਯੁਗ ਨੇ ਵਿੱਚ ਵੇਸਵਾ ਘੱਲਤੀ।
ਹੂੰ।
ਜਦੋਂ ਵੇਸਵਾ ਘੱਲਤੀ ਤਾਂ ਉਸਨੇ ਰਾਜੇ ਦੇ ਨਾਲ
ਹੂੰ। ਹੂੰ।
ਬਚਨ ਬਲਾਸ ਕੀਤਾ ਤੇ ਰਾਜਾ ਉਸ ਨੂੰ ਕਹਿੰਦਾ, ਵੇਸਵਾ ਕੀ ਕਰਦੀ ਹੁੰਨੀ ਹੈ?
ਹਾਂ।
ਉਹ ਕਹਿੰਦੀ ਜੀ ਮੈਂ ਤਾਂ ਨੱਚ ਕੁੱਦ ਕੇ ਰਾਜੇ ਮਹਾਰਾਜਿਆਂ ਦੀ ਆਤਮਾ ਨੂੰ ਖੁਸ਼ ਕਰਦੀ ਹਾਂ।
ਹਾਂ। ਠੀਕ ਹੈ।
ਕਹਿੰਦਾ ਫਿਰ ਮੇਰਾ ਕਰ ਦੇਂਗੀ?
ਹਾਂ।
ਉਹ ਕਹਿੰਦੀ ਜੀ ਮਹਾਰਾਜ।
ਹੂੰ।
ਉਹ ਕਹਿੰਦੀ ਵੀ ਮੈਂ ਨਾਮ ਮੂੰਹੋਂ ਮੰਗਮਾ ਲੈਣਾ।
ਹੂੰ।
ਜਦੋਂ ਮੂੰਹੋਂ ਮੰਗਮਾ ਕਿਹਾ, ਉਹਨੇ ਹਾਂ ਕਹਿਤੀ।
ਹੂੰ। ਹੂੰ।
ਜਦੋਂ ਹਾਂ ਕਹਿਤੀ ਤੇ ਮੁੜ ਕੇ ਉਹ ਕਹਿਣ ਲੱਗਾ, ਜਦੋਂ ਵੇਸਵਾ ਘੱਲੀ ਤੇ ਮੁੜ ਕੇ ਉਹ ਉਹ ਸ਼ਰਤ ਨਾ ਮੰਨਿਆ
ਹੂੰ।
ਤੇ ਕਲਯੁਗ ਵਿਸ਼ਵਾਮਿੱਤਰ ਪੰਡਤ ਬਣ ਕੇ ਜਾ ਵੜਿਆ ਦਰਬਾਰ ਦੇ ਵਿੱਚ।
ਹੂੰ। ਅੱਛਾ।
ਉਹ ਗਾਉਣ ਵਾਲੀ ਨੂੰ ਕਹਿਣ ਲੱਗਾ ਵੀ ਗਾਉਣ ਵਾਲੀ, ਕੀ ਰਾਜਨ ਨਾਲ ਰੌਲਾ ਪੈ ਗਿਆ?
ਹੂੰ।
ਕਹਿੰਦੀ ਜੀ ਮੇਰੀ ਸ਼ਰਤ ਨਹੀਂ ਦਿੰਦਾ।
ਅੱਛਾ।
ਉਹ ਕਹਿੰਦਾ ਦੇ ਵੀ ਰਾਜਨ।
ਹੂੰ।
ਉਹ ਕਹਿੰਦਾ ਵੀ, ਉਹ ਕਹਿੰਦੀ ਸੀ ਵੀ ਮੈਂ ਆਪਦੇ ਇੱਕ ਢਾਈ ਭਾਰ ਸੋਨੇ ਦੇ, ਇੱਕ ਇਹਦੇ ਘਰ ਵਾਲੀ ਬਣਨਾ।
ਹੂੰ। ਹੂੰ।
ਰਾਜਾ ਬਣਾਉਂਦਾ ਨਹੀਂ ਸੀ।
ਅੱਛਾ।
ਉਹ ਕਹਿੰਦਾ ਵੀ ਇਉਂ ਕਰ, ਦੇ ਇਹਦੀ ਸ਼ਰਤ।
ਹੂੰ।
ਉਹ ਕਹਿੰਦਾ ਇਹ ਨਹੀਂ ਦੇਣੀ ਤੇ ਢਾਈ ਭਾਰ ਸੋਨੇ ਦੇ ਦੇ ਦੂੰ।
ਅੱਛਾ, ਚਾਹੇ ਘਰ ਵਾਲੀ ਬਣਾ ਚਾਹੇ ਸੋਨਾ ਦੇ।
ਹਾਂ।
ਠੀਕ ਹੈ।
ਉਹ ਜਦੋਂ ਇਹ ਰੌਲਾ ਪੈਂਦਾ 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 ਪੈ ਪੈ ਗਿਆ, ਪੰਡਤ ਕਹਿਣ ਲੱਗਾ ਇਉਂ ਕਰ ਵੀ ਜੇ ਤੂੰ ਕੁਛ ਨਹੀਂ ਨਾ ਕਰਨਾ ਤੇ ਰਾਜ ਭਾਗ ਤਿਆਗ ਦੇ, ਮੈਨੂੰ ਬਖਸ਼।
ਹੂੰ। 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 ਅੱਛਾ।
ਉਹ ਕਹਿੰਦਾ ਇਹ ਬਖਸ਼ ਤੂੰ, ਘਰ ਵਾਲੀ ਨਹੀਂ ਬਣਾਉਣਾ,
ਹਾਂ।
ਹੋਰ ਸਾਰਾ ਕੁਝ ਲੈ ਲੈ।
ਅੱਛਾ।
ਉਹ ਕਹਿੰਦੀ ਮੈਂ ਬਣਨਾ ਹੀ ਇਹਦੇ ਘਰ ਵਾਲੀ ਆ।
ਹਾਂ।
ਚਲੋ ਜੀ, ਰਾਜੇ ਨੇ ਕੀ ਕੀਤਾ, ਜਿਹੜੇ ਮਹਿਲ ਸੀ ਉਹ ਵੀ ਪੰਡਤ ਨੂੰ ਬਖਸ਼ਤੇ, ਜਿਹੜਾ ਖਜ਼ਾਨਾ ਸੀ ਉਹ ਵੀ ਪੰਡਤ ਨੂੰ ਬਖਸ਼ਤਾ, ਜੋ ਵੀ ਸੀਗਾ ਪੱਲੇ ਕੱਖ ਨਹੀਂ ਰਿਹਾ।
ਹੂੰ। ਹੂੰ। ਅੱਛਾ।
ਪੰਡਤ ਕਹਿਣ ਲੱਗਾ, ਲਿਆ ਵੀ ਹੁਣ ਢਾਈ ਭਾਰ ਸੋਨੇ ਦੇ ਦੇ।
ਹੂੰ।
ਹੁਣ ਜਦੋਂ ਖਜ਼ਾਨਾ ਸੀ ਉਹ ਵੀ ਬਖਸ਼ਤਾ, ਸਾਰਾ ਕੁਝ ਦੇਤਾ, ਢਾਈ ਭਾਰ ਕਿੱਥੋਂ ਦੇਵੇ?
ਹੂੰ।
ਜਦੋਂ ਉਹਦੀ ਆਤਮਾ ਕੀਤੀ ਦੁਖੀ,
ਹੂੰ।
ਉਹ ਕਹਿੰਦਾ ਵੀ ਮੈਂ ਕਾਂਸ਼ੀ ਵਿੱਚ ਜਾ ਕੇ ਵਿਕੂੰਗਾ,
ਹੂੰ। ਹੂੰ।
ਉੱਥੇ ਮੈਂ ਢਾਈ ਭਾਰ ਸੋਨੇ ਦੇ ਦੇ ਸਕਦਾ।
ਅੱਛਾ।
ਉਹ ਕਹਿੰਦਾ ਨਿਕਲੋ ਇੱਥੋਂ, ਤੁਹਾਡਾ ਤਾਂ ਕੱਖ ਵੀ ਨਹੀਂ।
ਹੂੰ।
ਕਲਯੁੱਗ ਕਹਿਣ ਲੱਗਾ।
ਹੂੰ।
ਇੱਕ ਉਹਨਾਂ ਦਾ ਲੜਕਾ ਸੀ, ਉਹਦਾ ਨਾਂ ਸੀ ਰਾਜਕੁਮਾਰ।
ਹੂੰ।
ਨਾਲ ਉਹ ਕਲਯੁੱਗ ਨੇ ਜੁੱਤੀਆਂ ਵੀ ਲੁਹਾ ਲਈਆਂ, ਉਹੀ ਜਿਹੜੇ ਬਦਨ ਦੇ ਲੀੜੇ ਸੀ ਉਹੀ ਪਾ ਕੇ ਸ਼ਹਿਰੋਂ ਕੱਢਤੇ।
ਹੂੰ। ਹੂੰ।
ਹੁਣ ਤੁਰੇ ਜਾਂਦੇ ਆ, ਤੱਤੇ ਰੇਤੇ ਦੇ ਵਿੱਚ ਰਾਣੀ ਦੇ ਪੈਰ ਮੱਚਦੇ ਆ, ਤੇ ਰਾਣੀ ਇੱਕ ਕੁਦਰਤ ਨਾਲ ਗੱਲ ਕਰਦੀ ਆ ਵੀ ਹੇ ਪ੍ਰਮਾਤਮਾ, ਤੇਰੀਆਂ ਤੂੰ ਹੀ ਜਾਣੇ,
ਹੂੰ। ਹੂੰ। ਹੂੰ।
ਆਹ ਰਾਹਾਂ ਦਾ ਮੈਨੂੰ ਕੋਈ ਪਤਾ ਨਹੀਂ ਸੀ ਵੀ ਇੱਥੇ ਮੈਂ ਰਸਤੇ 'ਚ ਤੁਰੂੰਗੀ ਕਿ ਨਾ ਤੁਰੂੰਗੀ।
ਹੂੰ। ਸਹੀ ਗੱਲ ਆ ਜੀ।
ਕਰਦਿਆਂ ਕਰਦਿਆਂ ਉਹ ਕਾਂਛੀ ਪਹੁੰਚ ਗਏ।
ਹੂੰ। ਅੱਛਾ ਜੀ।
ਕਾਂਛੀ ਸ਼ਹਿਰ ਦੇ ਵਿੱਚ ਇੱਕ ਚੌਂਕ ਆਇਆ,
ਹੂੰ।
ਉੱਥੇ ਉਹਨਾਂ ਨੇ ਰਹਿਣਾ ਬਹਿਣਾ ਕੀਤਾ।
Thank you. ਹੂੰ।
ਪੰਡਤ ਨੇ ਉਹਨਾਂ ਦੇ ਨਾਲ ਇੱਕ ਚੇਲਾ ਘੱਲਿਆ ਸੀ ਆਪਦਾ ਵੀ ਇਹਨਾਂ ਨੂੰ ਮੰਗ ਕੇ ਨਹੀਂ ਖਾਣ ਦੇਣਾ, ਇਹ ਤੋਂ ਝੂਠ ਮਰਾਉਣਾ।
ਹੂੰ। ਅੱਛਾ।
ਇਹਨਾਂ ਦੀ ਆਤਮਾ ਜਦੋਂ ਦੁਖੀ ਹੋਈ ਨਾ, ਕੁਛ ਨਾ ਮਿਲਿਆ, ਆਪੇ ਝੂਠ ਮਾਰਨਗੇ।
ਆਪੇ ਝੂਠ ਬੋਲਣਗੇ। ਹਾਂ।
ਜਦੋਂ ਕਾਂਸ਼ੀ ਸ਼ਹਿਰ ਦੇ ਚੌਂਕ ਵਿੱਚ ਗਏ,
ਹੂੰ।
ਬੈਠੇ,
ਹੂੰ।
ਜਿਹੜਾ ਲੜਕਾ ਸੀ ਰਾਜਕੁਮਾਰ, ਉਹ ਕਹਿਣ ਲੱਗਾ, ਪਿਤਾ ਜੀ ਇੰਨੀ ਭੁੱਖ ਲੱਗੀ ਕਿ ਜਿੰਨੀ ਮੈਂ ਤੈਨੂੰ ਕਹਿ ਕੇ ਨਹੀਂ ਦੱਸ ਸਕਦਾ, ਮੈਂ ਰੋਟੀ ਖਾਣੀ ਹੈ।
ਹੂੰ। ਹੂੰ। ਹੂੰ।
ਉਹ ਕਹਿੰਦਾ, ਬੇਟਾ ਮੈਂ ਮੰਗ ਕੇ ਲਿਆਉਣਾ ਸ਼ਹਿਰ ਦੇ ਵਿੱਚੋਂ।
ਹੂੰ।
ਜਦੋਂ ਮੰਗਣ ਤੁਰਨ ਲੱਗਾ, ਕਲਯੁੱਗ ਕਹਿੰਦਾ ਵੀ ਢਾਈ ਭਾਰ ਸੋਨੇ ਦੇ ਦੇ, ਫੇਰ ਜਾਈ ਕਿਸੇ ਪਾਸੇ।
ਹੂੰ।
ਉੱਥੇ ਆਤਮਾ ਫੇਰ ਦੁਖੀ ਹੋ ਗਈ।
ਅੱਛਾ ਜੀ।
ਜਦੋਂ ਦੁਖੀ ਹੋ ਗਈ ਤੇ ਉਹਨੇ ਫਿਰ ਹੋਕਾ ਦਿੱਤਾ ਵੀ ਕੋਈ ਨੌਕਰ ਰੱਖ ਲਓ।
ਹੂੰ। ਹੂੰ।
ਉਹ ਹੋਕਾ ਸੁਣਿਆ ਇੱਕ ਸੇਠ ਸੀ, ਮਾੜਾ ਸੇਠ, ਉਹਨੂੰ ਸੁਣਿਆ।
ਹੂੰ।
ਉਹ ਗਿਆ, ਉਹ ਕਹਿਣ ਲੱਗਿਆ ਵੀ ਨੌਕਰ ਰਹਿਣਾ?
ਹੂੰ।
ਕਹਿੰਦਾ ਜੀ ਹਾਂ। ਕੀ ਲੈਣਾ? ਕਹਿੰਦਾ ਢਾਈ ਭਾਰ ਸੋਨੇ ਦੇ।
ਹੂੰ।
ਉਹ ਕਹਿੰਦਾ ਵੀ ਅਸੀਂ ਡੇਢ ਭਾਰ ਦੇ ਸਕਦੇ ਹਾਂ,
ਅੱਛਾ।
ਢਾਈ ਨਹੀਂ ਦੇ ਸਕਦੇ।
ਹੂੰ।
ਫੇਰ ਸਾਨੂੰ ਜਨਾਨੀ ਨੌਕਰ ਚਾਹੀਦੀ ਹੈ, ਬੰਦਾ ਨੌਕਰ ਨਹੀਂ ਚਾਹੀਦਾ। ਉੱਥੇ ਤਾਰਾ ਰਾਣੀ ਨੇ ਕਿਹਾ ਵੀ ਕੀ ਤੂੰ ਤੇ ਕੀ ਮੈਂ, ਆਪਾਂ ਜੋੜਾ ਆਪਣਾ, ਜੇ ਤਾਂ ਤੂੰ ਨੌਕਰੀ ਤੇ ਲੱਗ ਗਿਆ ਤਾਂ ਵੀ ਕੋਈ ਫਰਕ ਨਹੀਂ, ਜੇ ਮੈਂ ਲੱਗ ਗਈ ਤਾਂ ਵੀ ਕੋਈ ਫਰਕ ਨਹੀਂ।
ਹੂੰ। ਹੂੰ। ਹੂੰ।
ਚਲੋ ਜੀ, ਢਾਈ ਭਾਰ ਉਹਨੂੰ ਦੇ ਤੇ, ਉਹ ਤੋਂ ਡੇਢ ਭਾਰ।
ਹੂੰ। ਅੱਛਾ।
ਜਦੋਂ ਡੇਢ ਭਾਰ ਲੈ ਤਾ, ਉਹਨੇ ਫੇਰ ਹੋਕਾ ਦਿੱਤਾ।
ਹੂੰ।
ਉਹ ਸੁਣਿਆ ਕਾਲੂ ਭੰਗੀ ਨੂੰ ਕਿ ਜਿਹਦੇ ਕੋਲੇ ਸਾਰੇ ਸ਼ਹਿਰ ਦੀਆਂ ਨਾਲੀਆਂ ਦਾ ਠੇਕਾ ਸੀ।
ਹੂੰ। ਹੂੰ।
ਉਹ ਆਇਆ, ਕਿਉਂ ਬਈ ਨੌਕਰ ਰਹਿਣਾ? ਕਹਿੰਦਾ ਜੀ ਹਾਂ।
ਹੂੰ।
ਕੀ ਲੈਣਾ? ਕਹਿੰਦਾ ਜੀ ਇੱਕ ਭਾਰ ਸੋਨੇ ਦਾ। ਉਹ ਕਹਿੰਦਾ ਵੀ ਸੋਨੇ ਦਾ ਤਾਂ ਇੱਕ ਭਾਰ ਲੈ ਲਈ, ਪਰ ਸਾਡੀਆਂ ਸ਼ਰਤਾਂ ਸੁਣ ਲੈ ਪਹਿਲਾਂ।
ਹੂੰ। ਬਾਪੂ ਭਾਰ ਭਾਰ ਮਤਲਬ ਕੀ ਹੋਇਆ? ਸੋਨੇ ਦਾ ਭਾਰ ਕੀ ਕੀ ਹੋਇਆ?
ਜਿਵੇਂ ਆਪਾਂ ਕਹਿ ਦਿੰਨੇ ਆ ਤੋਲ ਲੱਗੇ ਸੋਨਾ, ਤੁਲਦਾ ਨਹੀਂ ਸੋਨਾ।
ਅੱਛਾ। ਵੀ ਤੋਲਣ ਦੇ ਵਿੱਚ ਕਿੱਲੋਆਂ ਦੇ ਵਿੱਚ ਜਾਂ ਵੀ ਭਾਰ ਦੇ?
ਭਲਾ ਤੂੰ ਕੁੱਲੀਆਂ ਚ ਲਾ ਲਾ, ਚਾਹੇ ਤੋਲਿਆਂ ਚ ਲਾ ਲਾ, ਉਹ ਜਿੱਥੇ ਮਰਜ਼ੀ ਲਾ ਲਾ, ਜਿੰਨਾ ਲਵਾਂਗੇ ਤੋਨੇ ਤਾਂ ਉਨਾ ਹੀ ਜਾਣਾ।
ਹਾਂ। ਅੱਛਾ। ਠੀਕ ਹੈ।
ਉਹ ਕਹਿਣ ਲੱਗਾ ਵੀ ਸ਼ਰਤਾਂ ਸੁਣ ਲਾ।
ਹੂੰ।
ਕਹਿੰਦਾ ਦੱਸੋ।
ਹੂੰ।
ਕਹਿੰਦਾ ਇੱਕ ਤਾਂ ਮੈਂ ਰਾਜੇ ਦਾ ਨੌਕਰ ਹਾਂ, ਸਾਰੇ ਸ਼ਹਿਰ ਦੀਆਂ ਨਾਲੀਆਂ ਦਾ ਠੇਕਾ ਮੇਰੇ ਕੋਲੇ, ਇਹ ਤੈਨੂੰ ਸਾਫ਼ ਕਰਨੀਆਂ ਪੈਣੀਆਂ।
ਹੂੰ। ਅੱਛਾ ਜੀ। ਹੂੰ।
ਇੱਕ ਮੇਰੇ ਕੋਲੇ ਸੂਰ ਰੱਖੇ ਵੇ ਆ, ਉਹ ਵੀ ਤੈਨੂੰ ਚਾਰਨੇ ਪੈਣੇ ਆ।
ਹੂੰ। ਅੱਛਾ ਜੀ।
ਇੱਕ ਸ਼ਮਸ਼ਾਨ ਘਾਟ ਦਾ ਠੇਕਾ ਮੇਰੇ ਕੋਲੇ, ਟਕਾ ਲਏ ਤੋਂ ਬਿਨਾ ਮੁਰਦਾ ਨਹੀਂ ਫੂਕਣ ਦੇਣਾ,
ਹੂੰ। ਅੱਛਾ ਜੀ।
ਉਹ ਵੀ ਮੇਰੇ ਕੋਲੇ ਆ। ਇੱਕ ਜੇ ਰਾਜੇ ਦਾ ਹੁਕਮ ਹੋ ਜੇ ਬੰਦਾ ਕਤਲ ਕਰਨਾ ਹੋਵੇ, ਚਾਹੇ ਉਹ ਦੋਸ਼ੀ ਹੈ ਤੇ ਬੇਦੋਸ਼ੀ, ਉਹ ਮੈਂ ਕਰਦਾ ਹੁੰਦਾ ਸੀ, ਉਹ ਤੈਨੂੰ ਕਰਨਾ ਪੈਣਾ।
ਹੂੰ। ਹੂੰ। ਅੱਛਾ।
ਉਹ ਕਹਿੰਦਾ ਜੀ ਸੱਤ ਬਚਨ।
ਹੂੰ।
ਹੁਣ ਜਿਹੜੀ ਰਾਣੀ ਸੀ ਉਹ ਤਾਂ ਸੇਠ ਦੇ ਘਰ ਨੌਕਰੀ ਕਰਨ ਲੱਗ ਗਈ, ਉਹ ਕਾਲੂ ਭੰਗੀ ਦੇ ਜਾ ਵੜੀ।
ਹਾਂ।
ਇੱਕ ਦਿਨ ਕੀ ਹੋਇਆ, ਉਹ ਸੇਠ ਨੂੰ ਕਹਿਣ ਲੱਗੀ ਵੀ ਮੇਰਾ ਲੜਕਾ ਮੈਂ ਨਾਲ ਰੱਖਣਾ।
ਹੂੰ।
ਉਹ ਕਹਿੰਦੇ ਰੱਖ ਲਈ।
ਹੂੰ।
ਲੜਕੇ ਨੂੰ ਲੈ ਕੇ ਸੇਠ ਦੇ ਜਾ ਵੜੀ।
ਹੂੰ।
ਹੁਣ ਉੱਥੇ ਡਿਊਟੀ ਕਰਦੀ, ਲੜਕਾ ਖੇਡਣ ਉੱਠ ਜਾਂਦਾ।
ਹਾਂ।
ਇੱਕ ਦਿਨ ਹਰੀ ਚੰਦ ਰਾਜੇ ਦਾ ਵਰਾਗ ਆਇਆ ਤਾਰਾ ਰਾਣੀ ਨੂੰ ਕਿ ਜਦੋਂ ਬੰਦਾ ਜਨਾਨੀ ਨੂੰ ਵਿਛੜ ਜੇ ਜਾਂ ਜਵਾਕ ਵਿਛੜ ਜੇ, ਉਹ ਮੰਜ਼ਿਲ ਦੂਰ ਹੋ ਜਾਂਦੀ।
ਹੂੰ। ਹੂੰ।
ਨਾਲੇ ਝਾੜੂ ਮਾਰੀ ਜਾਂਦੀ ਆ ਤੇ ਨਾਲੇ ਉਹ ਅੱਖਾਂ ਚੋਂ ਪਾਣੀ ਸਿੱਟੀ ਜਾਂਦੀ ਆ। ਸੇਠ ਦੇ ਘਰ ਵਾਲੀ ਆ ਗਈ, ਕਹਿੰਦੀ ਉਹ ਗੋਲੀ ਕੀ ਗੱਲ ਆ?
ਹੂੰ। ਹੂੰ।
ਅੱਖਾਂ ਪੂੰਝ ਕੇ ਕਹਿੰਦੀ ਕੋਈ ਗੱਲ। ਉਹ ਕਹਿੰਦੀ ਗੋਲੀ ਮੈਨੂੰ ਮਾਂਜਾ ਫੜਾ।
ਹੂੰ।
ਸੇਠ ਦੇ ਘਰ ਵਾਲੀ ਨੇ ਮਾਂਜਾ ਫੜ ਲਿਆ, ਬਲੂਮਣ ਲੰਗੋਂ ਫਾੜ ਕੇ ਤਿੰਨ ਮਾਰੇ ਉਹਦੀ ਢੂਈ ਚ।
ਹੂੰ। ਅੱਛਾ।
ਕਹਿੰਦੀ ਕੁੱਤਗੇ ਰੰਨੇ, ਕੁੱਤੇ ਘਰ ਦੇ, ਸਾਡੇ ਘਰ ਚ ਰੋਣਾ ਕਹਿਆ ਪਿਆ।
ਹੂੰ। ਹੂੰ। ਅੱਛਾ।
ਤਿੰਨ ਮਾਂਜੇ ਮਾਰੇ, ਉਹਨੇ ਮਾਂਜਾ ਥੱਲੇ ਸੁੱਟਤਾ, ਉਹਨੇ ਅੱਖਾਂ ਪੂੰਝੀਆਂ ਤੇ ਫੇਰ ਲੱਗ ਗਈ ਮਾਰਨ।
ਹੂੰ। ਹੂੰ।
ਉਦੋਂ ਨੂੰ ਲੜਕਾ ਜਿਹੜਾ ਖੇਡਣ ਗਿਆ ਸੀ ਉਹ ਆ ਗਿਆ, ਕਹਿੰਦਾ ਕਿ ਮਾਤਾ ਇੰਨੀ ਭੁੱਖ ਲੱਗੀ ਬਹੁਤ ਜ਼ਿਆਦਾ, ਰੋਟੀ ਚਾਹੀਦੀ। ਉਹ ਕਹਿੰਦੀ ਬੇਟਾ ਰੋਟੀ ਦਾ ਟਾਈਮ ਨਹੀਂ।
ਹੂੰ।
ਕਹਿੰਦਾ ਮੈਨੂੰ ਨਹੀਂ ਪਤਾ।
ਉਹ ਸੇਠ ਦੇ ਘਰ ਵਾਲੀ ਨੂੰ ਕਹਿੰਦੀ ਵੀ ਬਾਈ ਜੀ, ਮੇਰਾ ਲੜਕਾ ਬਹੁਤ ਭੁੱਖਾ, ਭੁੱਖ ਲੱਗੀ ਆ, ਕੋਈ ਰਾਤ ਦੀ ਰੋਟੀ।
ਹੂੰ।
ਉਹ ਦੋ ਰੋਟੀਆਂ ਲਿਆਈ।
ਹੂੰ।
ਜਦੋਂ ਲਿਆ ਕੇ ਫੜਾਤੀਆਂ, ਕਹਿੰਦੀ ਲੈ ਝੁਲਸ ਦੇ ਇਹਦਾ ਮੱਥਾ।
ਹੂੰ।
ਕਹਿੰਦੀ ਲੈ ਬੇਟਾ ਖਾ ਲਾ। ਉਹ ਕਹਿੰਦਾ ਮਾਂ ਇੱਕ ਤੂੰ ਖਾ ਲਾ।
ਹੂੰ।
ਉਹ ਕਹਿੰਦੀ ਨਹੀਂ।
ਹੂੰ।
ਕਹਿੰਦਾ ਨਹੀਂ ਤੂੰ ਖਾ ਲਾ। ਉਹ ਕਹਿੰਦੀ ਜਦੋਂ ਦੋ ਰੋਟੀਆਂ ਤੂੰ ਖਾ ਲਈਆਂ ਨਾ, ਇੱਕ ਰੋਟੀ ਮੇਰੇ ਪੇਟ 'ਚ ਆਪੇ ਹੀ ਆ ਜਾਣੀ ਹੈ, ਤੂੰ ਖਾ ਲਾ।
ਹੂੰ। ਹਾਂ।
ਖਾ ਕੇ ਰੋਟੀ ਸਿਰ ਤੇ ਹੱਥ ਰੱਖਿਆ, ਫੇਰ ਖੇਡਣ ਉੱਠ ਗਿਆ।
ਅੱਛਾ ਜੀ।
ਸੇਠ ਦੇ ਘਰ ਵਾਲੀ ਕਹਿਣ ਲੱਗੀ, ਗੋਲੀ ਇਹ ਰੋਟੀਆਂ ਐ ਨਹੀਂ ਮਿਲਣੀਆਂ, ਇਹ ਤੋਂ ਡਿਊਟੀ ਅਲੱਗ ਕਰਾਉਂਗੀ।
ਹੂੰ। ਹੂੰ।
ਉਹ ਕਹਿੰਦੀ ਬਾਈ ਜੀ ਮੇਰਾ ਬੱਚਾ ਨਿਆਣਾ ਹੈ।
ਹੂੰ।
ਕਹਿੰਦੀ ਘਰੋਂ ਕੱਢ ਦੇ, ਭਜਾ ਦੇ ਇਹਨੂੰ।
ਹੂੰ। ਅੱਛਾ।
ਕਹਿੰਦੀ ਚਲੋ ਜੋ ਮਰਜ਼ੀ ਕਰਾ ਦੇ।
ਹੂੰ।
ਕਹਿੰਦੀ ਇਹਦੀ ਡਿਊਟੀ ਇਹ ਆ ਵੀ ਬਾਹਰ ਬਗੀਚੀ ਆ ਫੁੱਲਾਂ ਦੀ,
ਹੂੰ।
ਇਹ ਚੰਗੇਰ ਲੈ ਜਾ ਕਰੇ, ਕਿ ਮਤਲਬ ਐਡੀ ਕਿ ਜਿਹੜੀ ਟੋਕਰੀ ਹੁੰਦੀ ਆ, ਹਾਂ, ਉਹ ਭਰ ਕੇ ਲਿਆ ਕੇ ਮਾਲਣ ਨੂੰ ਫੜਾ ਦਿਆ ਕਰਨੀ, ਬਸ ਇਹਦੀ ਡਿਊਟੀ ਇਹ ਆ।
ਹੂੰ। ਹਾਂਜੀ, ਫੁੱਲਾਂ ਦੀ। ਹੂੰ।
ਚਲੋ ਦੂਜੇ ਦਿਨ ਉਹਨੇ ਜਾਣਾ ਸੀ, ਤਾਰਾ ਰਾਣੀ ਨੇ ਘੁੱਟ ਕੇ ਹਿੱਕ ਨਾਲ ਲਾ ਲਿਆ।
ਹੂੰ।
ਕਹਿੰਦੀ ਬੇਟਾ ਤੈਨੂੰ ਪੰਜ ਮਿੰਟ ਅੱਖਾਂ ਤੋਂ ਦੂਰ ਨਹੀਂ ਕੀਤਾ ਸੀ, ਤੂੰ ਚੱਲਿਆ ਬਗੀਚੀ ਨੂੰ, ਛੇ ਛੇ ਮੇਰੇ ਕੋਲੇ ਆ ਜੀ ਚੰਗੇਰ ਲੈ ਕੇ।
ਹੂੰ। ਠੀਕ ਹੈ ਜੀ। ਹੂੰ।
ਕਹਿਣ ਲੱਗਾ ਮਾਤਾ ਠੀਕ ਆ। ਹੁਣ ਬਗੀਚੀ 'ਚ ਗਿਆ,
ਹੂੰ।
ਬੜੀ ਬਹਾਰ ਤੇ ਗੁਲਜ਼ਾਰ ਖਿੜੀ ਆ ਬਗੀਚੀ ਦੀ।
ਹੂੰ।
ਜਿਹੜਾ ਫੁੱਲ ਸੋਹਣਾ ਲੱਗਦਾ ਉਹ ਤੋੜ ਕੇ ਪਾ ਲੈਂਦਾ, ਜਿਹੜਾ ਸੋਹਣਾ ਲੱਗਦਾ ਉਹ ਤੋੜ ਕੇ ਪਾ ਲੈਂਦਾ।
ਹੂੰ। ਹੂੰ।
ਇੱਕ ਫੁੱਲ ਦੇ ਵਿੱਚ ਵਿਸਵਾ ਮਿੱਤਰ ਕਲਯੁਗ
ਹੂੰ।
ਫੁੱਲ ਦੇ ਵਿੱਚ ਸੱਪ ਬਣਿਆ ਬੈਠਾ।
ਅੱਛਾ ਜੀ।
ਜਦੋਂ ਤੋੜਦਾ ਤੋੜਦਾ ਉੱਥੇ ਗਿਆ ਤੇ ਉਹਨੇ ਉਂਗਲ ਤੇ ਡੰਗ ਮਾਰਿਆ
ਹੂੰ। ਹੂੰ।
ਤੇ ਉਲਟ ਕੇ ਡਿੱਗ ਪਿਆ। ਡਿੱਗਦੇ ਨੇ ਕਿਹਾ ਹਾਏ ਮਾਂ, ਹਾਏ ਮਾਂ।
ਹੂੰ।
ਜਿਹੜਾ ਬਗੀਚੀ ਦਾ ਮਾਲੀ ਸੀ ਉਹ ਗਿਆ, ਉਹਨੇ ਵੇਖਿਆ ਵੀ ਇਹ ਤਾਂ ਕਿਸੇ ਦਾ ਲੜਕਾ ਨਾਗ ਨੇ ਖਾ ਲਿਆ।
ਹੂੰ। ਅੱਛਾ ਜੀ। ਹੂੰ।
ਉਹ ਭੱਜਾ ਸ਼ਹਿਰ ਦੀ ਗਲੀ ਗਲੀ 'ਚ ਭੱਜਾ ਫਿਰਦਾ ਵੀ ਕਿਸੇ ਦਾ ਲੜਕਾ ਬਗੀਚੀ ਨੂੰ ਗਿਆ ਹੋਵੇ, ਕਿਸੇ ਦਾ ਜਿਹਦਾ ਗਿਆ ਹੋਊ ਉਹੀ ਭੱਜੂ।
ਹੂੰ।
ਭੱਜਾ ਫਿਰਦਾ ਤੇ ਜਿਹੜੇ ਨੌਕਰੀ ਕਰਦੀ ਸੀ ਗਲੀ ਦੇ ਵਿੱਚ, ਤੇ ਉਸ ਗਲੀ ਪੈ ਗਿਆ।
ਹੂੰ। ਅੱਛਾ ਜੀ।
ਜਦੋਂ ਉਸ ਗਲੀ ਪੈ ਗਿਆ ਤੇ ਉਹਨੂੰ ਪਤਾ ਲੱਗਾ, ਰੌਲਾ ਪਾਇਆ ਵੀ ਕਿਸੇ ਦਾ ਲੜਕਾ ਬਗੀਚੇ ਨੂੰ ਗਿਆ, ਤੇ ਉਹ ਬਰਤਨ ਸਾਫ਼ ਕਰੀ ਜਾਂਦੀ ਸੀ ਤਾਰਾ ਰਾਣੀ।
ਹੂੰ।
ਉਹਨੂੰ ਜਦੋਂ ਸੁਣਿਆ ਉਹ ਗਈ ਭੱਜ ਕੇ ਦਰ ਤੇ, ਬਾਈ ਜੀ ਦੱਸੋ ਕੀ ਹੋਇਆ, ਮੇਰਾ ਬੱਚਾ ਗਿਆ।
ਹੂੰ।
ਬਾਈ ਜੀ ਦੱਸੋ ਕੀ ਹੋ ਗਿਆ, ਮੇਰਾ ਬੱਚਾ ਗਿਆ। ਉਹ ਕਹਿੰਦਾ ਤੇਰਾ ਗਿਆ? ਕਹਿੰਦੀ ਹਾਂ। ਕਹਿੰਦਾ ਉਹ ਲੜ ਪਿਆ ਮੇਰੇ ਨਾਲ ਬਗੀਚੇ 'ਚ, ਮੇਰੀ ਬੇਰੋਬੀ ਕੀਤੀ ਉਹਨੇ, ਦੂਰੋਂ ਦੂਰੀ ਹੋਇਆ।
ਹੂੰ। ਹੂੰ। ਹੂੰ।
ਉਹਨੇ ਸਿਰ ਦੀ ਚੁੰਨੀ ਲਾਹ ਕੇ ਮਾਲੀ ਦੇ ਪੈਰਾਂ ਤੇ ਰੱਖ ਦਿੱਤੀ।
ਹੂੰ। ਹੂੰ।
ਕਹਿੰਦੀ ਮਾਲੀ ਜੇ ਮੇਰੇ ਬੱਚੇ ਨੇ ਤੁਹਾਨੂੰ ਵੱਧ ਘੱਟ ਬੋਲਿਆ ਨਾ, ਮੈਨੂੰ ਜੋ ਮਰਜ਼ੀ ਕਹਿ ਲਓ, ਪਰ ਮੇਰੇ ਬੱਚੇ ਨੂੰ ਨਾ ਕੁਛ ਕਿਹੋ।
ਹੂੰ।
ਉਹ ਕਹਿੰਦਾ ਉਹ ਦੇਵੀ, ਉਹ ਤਾਂ ਨਾਗ ਨੇ ਖਾ ਲਿਆ।
ਹੂੰ ਹੂੰ।
ਫੁੜਕ ਕੇ ਤੇ ਦੇਹਲੀ ਤੇ ਡਿੱਗ ਪਈ।
ਅੱਛਾ ਜੀ।
ਉਧਰੋਂ ਸੇਠ ਦੇ ਘਰ ਵਾਲੀ ਆ ਗਈ।
ਹੂੰ
ਕਹਿੰਦੀ ਇਹ ਮਾਲੀ ਕੀ ਹੋਇਆ?
ਹੂੰ
ਕਹਿੰਦਾ ਇਸ ਦਾ ਲੜਕਾ ਨਾਗ ਨੇ ਖਾ ਲਿਆ ਬਗੀਚੀ 'ਚ।
ਹੂੰ ਹੂੰ
ਉਹ ਕਹਿੰਦੀ ਵਾਹ, ਮੇਰੇ ਬਾਰਾਂ ਸੀ, ਬਾਰਾਂ ਹੀ ਖਾ ਲਏ, ਮੈਂ ਤਾਂ ਤਾਂ ਨਹੀਂ ਫੁੜਕੀ, ਇਹ ਇੱਕ ਖਾਧੇ ਤੋਂ ਹੀ ਫੁੜਕ ਗਈ।
ਹੂੰ ਹੂੰ
ਉਹ ਉੱਠ ਕੇ ਕਹਿਣ ਲੱਗੀ, ਬਾਈ ਜੀ ਤੇਰਾ ਬਾਰਾਂ ਮੇਰਾ ਇੱਕ,
ਹੂੰ
ਬਾਰਾਂ ਵਰਗਾ ਸੀਗਾ,
ਹੂੰ
ਮੈਂ ਬਗੀਚੀ ਜਾਣਾ।
ਹੂੰ
ਉਹ ਕਹਿੰਦੀ ਅੱਧਾ ਘੰਟਾ,
ਹੂੰ
ਇੰਨੇ ਟਾਈਮ ਦੇ ਵਿੱਚ ਮੁੜ ਕੇ ਡਿਊਟੀ ਤੇ ਆ ਜੀ, ਨਹੀਂ ਨੌਕਰੀਓਂ ਲਾਹ ਦੂੰ।
ਹੂੰ ਹੂੰ
ਹੁਣ ਮੂਹਰੇ ਮਾਲੀ ਆ, ਪਿੱਛੇ ਤਾਰਾ ਰਾਣੀ ਭੱਜੇ ਜਾਂਦੇ ਆ।
ਹੂੰ।
ਜਦੋਂ ਜਾ ਕੇ ਵੇਖਿਆ ਉਹ ਪੀਲਾ ਹੋਇਆ ਪਿਆ।
ਅੱਛਾ ਜੀ।
ਉਹਨੂੰ ਲੱਦੀ ਫਿਰਦੀ ਆ, ਚੱਟਦੀ ਆ, ਚੁੰਮਦੀ ਆ, ਪਰ ਕੋਈ ਪੇਸ਼ ਨਹੀਂ ਜਾਂਦੀ।
ਹੂੰ ਹੂੰ
ਜਿਹੜਾ ਮਾਲੀ ਸੀਗਾ ਉਹ ਕਹਿੰਦਾ ਦੇਵੀ ਇਹ ਤਾਂ ਮਿੱਟੀ ਹੋ ਗਿਆ, ਇਹਨੇ ਤੇਰੇ ਸਾਥ ਨਹੀਂ ਤੁਰਨਾ, ਜੇ ਤੂੰ ਕਰ ਸਕਦੀ ਆ
ਹੂੰ ਹੂੰ ਹੂੰ। ਅੱਛਾ ਜੀ।
ਇਹਨੂੰ ਚੁੱਕ ਲਾ, ਸ਼ਮਸ਼ਾਨ ਘਾਟ ਦੇ ਵਿੱਚ ਲੈ ਜਾ, ਆਪਣੀ ਆ ਗੱਡੀ ਆਪਣੀ, ਸ਼ਮਸ਼ਾਨ ਘਾਟ ਦੇ ਵਿੱਚ ਲੈ ਜਾ, ਇਹਦਾ ਸ਼ਿਸ਼ਕਾਰ ਕਰ ਦੇ।
ਅੱਛਾ ਜੀ। ਹੂੰ। ਅੱਛਾ ਜੀ। ਹੂੰ।
ਉਹਨੇ ਮੋਢੇ ਤੇ ਸੱਟ ਲਿਆ।
ਅੱਛਾ ਜੀ।
ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਆਈ ਤੇ ਅੱਗੇ ਹਰੀ ਚੰਦ ਰਾਜੇ ਦਾ ਪਹਿਰਾ ਕਿ ਜਿਹੜਾ ਕਾਲੂ ਭੰਗੀ ਦਾ ਨੌਕਰ ਸੀ,
ਹੂੰ ਹੂੰ ਹੂੰ
ਉਸਨੇ ਪੁੱਛਿਆ, ਕਹਿੰਦਾ ਇਹ, ਕਹਿੰਦੀ ਉਹ,
ਹੂੰ। ਅੱਛਾ।
ਉਹਨੂੰ ਪਤਾ ਮਾਲਕ ਨੂੰ, ਮੈਨੂੰ ਨਹੀਂ ਕੋਈ ਪਤਾ।
ਹੂੰ
ਕਹਿੰਦੀ ਇਹਦਾ ਸ਼ਿਸ਼ਕਾਰ ਕਰਨਾ।
ਹੂੰ
ਉਹ ਕਹਿੰਦਾ ਵੀ ਐ ਨਹੀਂ ਹੋਣਾ, ਟਕਾ ਲਿਆ, ਸ਼ਿਸ਼ਕਾਰ ਕਰ ਲਈ, ਮੈਂ ਤਾਂ ਝੂਠ ਮਾਰਨਾ ਨਹੀਂ।
ਹੂੰ ਹੂੰ
ਉਹ ਹੱਥ ਬੰਨੀ ਖੜੀ ਆ।
ਹੂੰ
ਜਦੋਂ ਹੱਥ ਬੰਨੀ ਖੜੀ ਆ ਤੇ ਉਹ ਮੰਨਦਾ ਨਹੀਂ,
ਹੂੰ
ਕਹਿੰਦਾ ਇਉਂ ਕਰ
ਹੂੰ
ਵੀ ਮੈਂ ਤੇਰਾ ਇੰਨਾ ਕੁ ਤਾਂ ਕਰ ਸਕਦਾ, ਇਹਨੂੰ ਇੱਥੇ ਪਾ ਦੇ, ਤੂੰ ਸ਼ਹਿਰ ਦੇ ਵਿੱਚ ਮੰਗਣ ਜਾ,
ਹੂੰ ਹੂੰ।
ਕੋਈ ਤੇਰੇ ਪੁੱਤ ਦਾ ਤਰਸ ਕਰਕੇ ਤੈਨੂੰ ਟਕਾ ਦੇ ਦੂਗਾ, ਉਹ ਲਿਆ ਕੇ ਤੂੰ ਮੈਨੂੰ ਦੇ ਦੀ, ਫੇਰ ਤੂੰ ਸ਼ਿਸ਼ਕਾਰ ਕਰ ਲਈ।
ਅੱਛਾ ਜੀ। ਹੂੰ। ਅੱਛਾ ਜੀ।
ਉਹ ਜਦੋਂ ਉੱਥੇ ਪਾ ਗਈ, ਉਹ ਮੰਗਣ ਉੱਠ ਗਈ।
ਹੂੰ।
ਕਿਸੇ ਨੇ ਤਰਸ ਕਰਕੇ ਟਕਾ ਦੇਤਾ।
ਅੱਛਾ ਜੀ। ਹੂੰ ਹੂੰ।
ਅੱਗੇ ਜਨਾਨੀਆਂ ਚੁੰਨੀ ਲੜ ਬੰਨ੍ਹ ਲੈਂਦੀਆਂ ਸੀ ਤੇ ਪਿੱਛੇ ਸੱਟ ਲੈਂਦੀਆਂ, ਹੁਣ ਤਾਂ ਬਾਰਾਂ ਬਾਰਾਂ ਜੇਬਾਂ।
ਹਾਂ।
ਉਹ ਕਲਯੁਗ ਨੇ ਜਦੋਂ ਉੱਥੋਂ ਲੈ ਕੇ ਤੁਰੀ ਤੇ ਪਿੱਛੇ ਦਾ ਪਿੱਛੇ ਹੀ ਖੋਲ ਲਿਆ।
ਹੂੰ
ਜਦੋਂ ਨੂੰ ਸ਼ਮਸ਼ਾਨ ਘਾਟ ਅਜੇ ਪਹੁੰਚੀ ਨਹੀਂ, ਹਰੀ ਚੰਦ ਰਾਜੇ ਦੀ ਡਿਊਟੀ ਬਦਲ ਗਈ।
ਹੂੰ
ਜਦੋਂ ਡਿਊਟੀ ਬਦਲ ਗਈ, ਉਹ ਲੜਕਾ ਹੀ ਲੈ ਗਿਆ ਨਾਲ ਚੱਕ ਕੇ, ਜਿਹੜਾ ਬੱਚਾ ਸੀ ਉਹਦਾ ਨਾਲ ਲੈ ਗਿਆ।
ਹੂੰ ਹੂੰ।
ਕਲਯੁਗ ਨੇ ਉੱਥੇ ਹੋਰ ਪਾਤਾ ਬਣਾ ਕੇ।
ਅੱਛਾ ਜੀ।
ਉਹ ਜਦੋਂ ਆਈ ਉੱਥੇ ਨੂੰ ਚੁੰਮੀ ਚੱਟੀ ਜਾਂਦੀ ਆ, ਲੱਦੀ ਫਿਰਦੀ ਆ।
ਹੂੰ
ਕਲਯੁਗ ਨੇ ਜਾ ਕੇ ਰਾਜੇ ਨੂੰ ਕਿਹਾ ਵੀ ਤੇਰੇ ਸ਼ਮਸ਼ਾਨ ਘਾਟ ਦੇ ਵਿੱਚ ਡੈਣ ਬੈਠੀ ਹੈ, ਉਹ ਬੱਚਾ ਖਾਈ ਜਾਂਦੀ ਹੈ, ਜੇ ਤਾਂ ਤੂੰ ਉਹਦਾ ਕੋਈ ਬੰਦੋਬਸਤ ਕਰ ਲੇਗਾ ਤੇ ਠੀਕ ਆ, ਨਹੀਂ ਸ਼ਹਿਰ ਨੂੰ ਪੈ ਜਾਊ।
ਹੂੰ। ਹੂੰ।
ਉਹਨੇ ਆਪਦੇ ਨੌਕਰ ਘੱਲੇ, ਉਹਨਾਂ ਨੇ ਫੜ ਲਿਆਂਦੀ ਉੱਥੋਂ।
ਹੂੰ। ਅੱਛਾ ਜੀ।
ਫੜ ਕੇ ਲਿਆ ਕੇ ਕਾਲੂ ਭੰਗੀ ਦੇ ਪੇਸ਼ ਕਰਤੀ।
ਹੂੰ।
ਹੁਣ ਕਾਲੂ ਭੰਗੀ ਦਾ ਗਾ ਹਰੀ ਚੰਦ ਰਾਜਾ ਸੀ, ਉਹਨੇ ਉਹਦੇ ਪੇਸ਼ ਕਰਤੀ।
ਹੂੰ।
ਕਤਲ ਦਾ ਹੁਕਮ ਲਾਤਾ ਵੀ ਇਹਨੂੰ ਕਤਲ ਕਰ ਦਿਓ।
ਅੱਛਾ।
ਜਦੋਂ ਰਾਜੇ ਦੇ ਪੇਸ਼ ਹੋਈ,
ਹੂੰ।
ਆਪਦੇ ਮਾਲਕ ਦੇ, ਕਹਿੰਦਾ ਰਾਣੀ ਇਹ ਇਹ ਕੀ ਹੋ ਗਿਆ?
ਹੂੰ। ਹੂੰ।
ਕਹਿੰਦੀ ਉਹਨੂੰ ਪਤਾ, ਮੈਨੂੰ ਨਹੀਂ ਪਤਾ।
ਹੂੰ।
ਕਹਿੰਦਾ ਤੇਰੇ ਤੇ ਕਤਲ ਦਾ ਦੋਸ਼ ਲੱਗ ਗਿਆ, ਤੈਨੂੰ ਕਤਲ ਕਰਨਾ।
ਹੂੰ।
ਉਹ ਕਹਿੰਦੀ ਜੀ ਕਰ ਦਿਓ। ਉਹ ਕਹਿੰਦਾ ਇਹ ਨਹੀਂ ਮੈਂ ਕਰ ਸਕਦਾ, ਅੱਖੀਂ ਵੇਖ ਕੇ ਤਾਂ ਮੱਖੀ ਨਿਗਲੀ ਨਹੀਂ ਜਾਂਦੀ, ਤੂੰ ਮੈਨੂੰ ਦੀਂਦੀ ਐ, ਆਪਦੀ ਚੁੰਨੀ ਨਾਲ ਨਾਲ ਮੇਰੀਆਂ ਅੱਖਾਂ ਬੰਨ੍ਹ ਦੇ,
ਹੂੰ। ਹੂੰ। ਅੱਛਾ।
ਜਦੋਂ ਤੂੰ ਮੈਨੂੰ ਦਿਸੀ ਨਾ ਨਾ ਫੇਰ ਤੈਨੂੰ ਕਤਲ ਕਰੂੰਗਾ।
ਹੂੰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹਾਂਜੀ।
ਰਾਣੀ ਨੇ ਮਾਰ ਕੇ ਤੈ
ਹੂੰ।
ਅੱਖਾਂ ਬੰਨ੍ਹਤੀਆਂ।
ਅੱਛਾ ਜੀ।
ਫਿਰ ਜਿਹੜੀ ਤਲਵਾਰ ਉਹ ਥੱਲੇ ਪਈ ਹੈ, ਉਹਦਾ ਨਹੀਂ ਪਤਾ ਲੱਗਦਾ।
ਹੂੰ। ਹੂੰ।
ਕਹਿੰਦਾ ਰਾਣੀ ਅੱਖਾਂ ਤਾਂ ਤੂੰ ਬੰਨ੍ਹਤੀਆਂ, ਪਰ ਮੈਨੂੰ ਤਲਵਾਰ ਨਹੀਂ ਦੀਂਦੀ।
ਹੂੰ। ਹੂੰ।
ਉਹਨੇ ਚੱਕ ਕੇ ਹੱਥ 'ਚ ਫੜਾਤੀ, ਕਹਿੰਦੀ ਲਓ ਪਤੀ ਜੀ।
ਹੂੰ।
ਹੁਣ ਤਲਵਾਰ ਫੜ ਲਈ। ਕਹਿੰਦਾ ਰਾਣੀ ਤਲਵਾਰ ਵੀ ਤੂੰ ਫੜਾਤੀ, ਟਾਈਮ ਵੀ ਥੋੜਾ ਰਹਿ ਗਿਆ, ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਮਾਰਾਂ ਕਿੱਥੇ।
ਹੂੰ।
ਰਾਣੀ ਨੇ ਉਹਦਾ ਹੱਥ ਫੜ ਕੇ ਆਪਦੀ ਗਿੱਚੀ ਤੇ ਲੁਹਾਤਾ, ਕਹਿੰਦੀ ਜੇ ਇੱਥੇ ਮਾਰੋ।
ਹੂੰ। ਅੱਛਾ ਜੀ।
ਜਦੋਂ ਦੋ ਵਾਰ ਕੀਤੇ ਤੇ ਤੀਜਾ ਕਰਨ ਲੱਗਾ ਨਾ, ਪ੍ਰਮਾਤਮਾ ਨੇ ਪ੍ਰਤੱਖ ਹੋ ਕੇ ਹਰੀ ਚੰਦ ਰਾਜੇ ਦੀ ਬਾਂਹ ਫੜ ਲਈ।
ਹੂੰ। ਹੂੰ।
ਕਹਿੰਦਾ ਉਹ ਬੰਦੇ ਕੀ ਕਰਦਾ?
ਹੂੰ। ਹੂੰ।
ਕਹਿੰਦਾ ਤੂੰ ਕੌਣ ਆ ਮੈਥੋਂ ਛਡਾਉਣ ਵਾਲਾ? ਨਾ ਮੈਨੂੰ ਰਾਣੀ ਦੀ ਲੋੜ ਆ, ਨਾ ਰਾਜ ਭਾਗ ਦੀ ਲੋੜ ਆ, ਮੈਨੂੰ ਇੱਕ ਪ੍ਰਮਾਤਮਾ ਦੇ ਨਾਂ ਦੀ ਲੋੜ ਆ।
ਹੂੰ।
ਉਹ ਕਹਿੰਦਾ ਬੰਦੇ ਅੱਖਾਂ ਖੋਲ, ਅੱਖਾਂ ਖੋਲ ਕੇ ਵੇਖ।
ਹੂੰ। ਹੂੰ।
ਜਦੋਂ ਅੱਖਾਂ ਖੋਲੀਆਂ ਪ੍ਰਤੱਖ ਹੋਇਆ ਖੜਾ। ਕਹਿੰਦਾ ਤੈਨੂੰ ਪਰਤਿਆਉਣਾ ਸੀ, ਤੂੰ ਨਹੀਂ ਡੋਲਿਆ।
ਹੂੰ। ਹੂੰ।
ਉਹ ਕਹਿੰਦਾ ਜੀ ਮੈਨੂੰ ਤਾਂ ਪਰਤਿਆ ਲਿਆ ਤੇ ਮੇਰਾ ਲੜਕਾ ਸੁਰਗਵਾਸ ਹੋਇਆ ਪਿਆ।
ਹੂੰ।
ਉਹ ਕਹਿੰਦਾ ਨਹੀਂ ਗੂੜੀ ਨਹੀਂ ਸੁੱਤਾ ਪਿਆ।
ਹੂੰ।
ਕਹਿੰਦਾ ਜੀ ਨਹੀਂ। ਕਹਿੰਦਾ ਆਵਾਜ਼ ਮਾਰ। ਜਦੋਂ ਉਹਨੇ ਕਿਹਾ ਬੇਟਾ ਰਾਜਕੁਮਾਰ, ਉਹ ਕਹਿੰਦਾ ਦੱਸੋ ਪਿਤਾ ਜੀ।
ਹੂੰ।
ਉਹ ਕਹਿੰਦਾ ਹੁਣ ਤੂੰ ਝੂਠਾ ਭਾਈ ਕਿ ਉੱਥੇ ਪ੍ਰਮਾਤਮਾ ਝੂਠਾ ਨਹੀਂ ਹੋਇਆ, ਝੂਠਾ।
ਹੂੰ।
ਕਹਿੰਦਾ ਜਾ ਭਾਈ ਤੈਨੂੰ ਪਰਤਿਆ ਲਿਆ, ਆਪਦਾ ਰਾਜ ਭਾਗ ਸਾਂਭ ਲੈ ਜਾ।
ਅੱਛਾ ਜੀ, ਠੀਕ ਹੈ।